ਸੋ ਹੈਲੋ ਗਾਇਸ, ਕਿਵੇਂ ਤੁਸੀਂ? ਉਮੀਦ ਕਰਦੇ ਕਿ ਸਾਰੇ ਜਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। ਸੋ ਅੱਜ ਦਾ vlog ਵੀ ਬਹੁਤ ਵਧੀਆ ਵਾ। So thank you so much support ਕਰਨ ਵਾਸਤੇ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਸੋ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਜੁਆਇਨ ਕੀਤਾ ਹੋਇਆ, ਸੋ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੇ ਨਵੇਂ ਜੁੜੇ ਨੇ ਸਾਡੇ ਚੈਨਲ ਨਾਲ, ਸੋ ਪਲੀਜ਼ ਸਬਸਕ੍ਰਾਈਬ ਕਰ ਲਓ ਜੀ ਚੈਨਲ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਫੁੱਲ ਵਾਚ ਕਰਕੇ ਦੇਖਿਆ ਕਰੋ ਵੀਡੀਓ ਨੂੰ ਤੇ ਪਲੀਜ਼ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ ਟਾਈਮ ਕੱਢ ਕੇ। ਤੇ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਤੁਹਾਨੂੰ ਪਤਾ ਹੀ ਹੈ ਹਨਾ, ਹੁਣ ਮਤਲਬ ਸਰਦੀਆਂ ਨੇ ਤੇ ਸਰਦੀਆਂ ਨੇ ਤੇ ਕੁਝ ਨਾ ਕੁਝ ਬੱਚੇ ਵੀ ਖਾਣ ਲਈ ਮੰਗਦੇ ਆ ਤੇ ਆਪ ਦਾ ਵੀ ਚਲੋ ਦਿਲ ਹੈ ਨਾ ਕਰਦਾ ਹੀ ਹੈ ਕਿ ਆਪਾਂ ਹਨਾ ਸਰਦੀਆਂ ਲਈ ਕੁਝ ਵੇਸਣ ਵਗੈਰਾ ਬਣਾਈਏ ਹਨਾ, ਕੋਈ ਇੱਦਾਂ ਦੀ ਚੀਜ਼ ਬਣਾਈਏ ਹਨਾ ਕਿ ਜਿਹੜੀ ਮਾਰਨਿੰਗ ਟਾਈਮ ਚਾਹ ਚੂਹ ਦੇ ਨਾਲ ਇਹ ਖਾਧੀ। ਤੁਹਾਨੂੰ ਆਪਾਂ ਦੱਸਾਂਗੇ ਕਿ ਆਪਾਂ ਬੱਚਿਆਂ ਦੇ ਖਾਣ ਲਈ ਕਿਹੜੀ ਮਠਿਆਈ ਤਿਆਰ ਕਰਾਂਗੇ ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਤੇ ਐਂਡ ਤੱਕ ਦੇਖਿਓ ਤੇ vlog ਦੇ ਨਾਲ ਬਣੇ ਰਹੋ। ਸੋ ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਕਿਹੜੀ ਚੀਜ਼ ਮਠਿਆਈ ਬਣਾ ਰਹੇ ਹਾਂ।
ਸੋ ਗਾਇਸ, ਇੱਥੇ ਆਪਾਂ ਮਾੜਾਂਗੇ ਪਹਿਲਾਂ ਖੋਆ। ਸੋ ਇਹ ਦੁੱਧ ਹੈਗਾ ਸੀ 6-7 ਕਿਲੋ ਤੇ ਆਪਾਂ ਸੋਚਿਆ ਕਿ ਚਲੋ ਖੋਆ ਮਾਰ ਲੈਂਦੇ ਹਾਂ। ਐਰਕਾਂ ਆਪਾਂ ਸਿਆਲ ਦੇ ਵਿੱਚ ਕੁਛ ਵੀ ਨਹੀਂ ਸੀ ਬਣਾਇਆ, ਸਿਰਫ ਇੱਕ ਵਾਰੀ ਵੇਸਣ ਬਣਾਇਆ ਸੀ ਤੇ ਹੁਣ ਸੋਚਿਆ ਕਿ ਚਲੋ ਹੈ ਨਾ ਵੀ ਬੱਚੇ ਨੂੰ ਵੀ ਬਣਾ ਦਿੰਦੇ ਹਾਂ, ਕਾਫੀ ਟਾਈਮ ਹੋ ਗਿਆ। ਫਿਰ ਬੱਚਾ ਵੀ ਮਤਲਬ ਹਰਜੋਤ ਵੀ ਮਾਰਨਿੰਗ ਟਾਈਮ ਕੁਛ ਨਾ ਕੁਛ ਹੈ ਨਾ ਕਹਿੰਦਾ ਕਿ ਚਾਹ ਦੇ ਨਾਲ ਚਾਹੀਦਾ ਤੇ ਆਪ ਦਾ ਵੀ ਚਲੋ ਦਿਲ ਕਰ ਆਉਂਦਾ ਹੈ ਤੇ ਆਪਾਂ ਸੋਚਿਆ ਕਿ ਚਲੋ ਇੱਕ ਵਾਰੀ ਆਪਾਂ ਬਣਾ ਲੈਂਦੇ ਹਾਂ ਮਠਿਆਈ। ਤੇ ਸੋ ਆਪਾਂ ਹੁਣ ਅੱਜ ਮਠਿਆਈ ਤਿਆਰ ਕਰਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਜ਼ਰੂਰ ਤੁਹਾਨੂੰ ਦੱਸਾਂਗੇ ਕਿ ਆਪਾਂ ਮਠਿਆਈ ਕਿਵੇਂ ਬਣਾਈ ਤੇ ਇਹਦੇ ਵਿੱਚ ਕੀ ਕੀ ਪਾਇਆ। ਤੇ ਵੈਸੇ ਜ਼ਿਆਦਾ ਕੁਛ ਨਹੀਂ ਅਸੀਂ ਪਾਇਆ ਇਹਦੇ ਵਿੱਚ, ਸਿਰਫ ਇੱਕ ਜੁੱਟ ਪਾਇਆ ਸੀ ਤੇ ਥੋੜ੍ਹਾ ਜਿਹਾ ਤਿੰਨ ਚਾਰ ਅਸੀਂ ਛੁਹਾੜੇ ਪਾਏ ਹੋਏ ਸੀ। ਤੇ ਇੱਥੇ ਬੱਚੇ ਮਸਤੀ ਕਰਦੇ ਪਏ ਆ ਤੇ ਨਾਲੇ ਕਹਿੰਦੇ ਕਿ ਚਲੋ ਆਪਾਂ ਹੈ ਨਾ ਵਿੱਚ ਕੜਛੀ ਮਤਲਬ ਮਾਰ ਦਿੰਦੇ ਹਾਂ ਤੇ ਅਸੀਂ ਕਿਹਾ ਚਲੋ ਠੀਕ ਆ ਜੀ, ਮਾਰ ਦਿਓ। ਤੇ ਸੋ ਡੇ ਸੀ ਹੈਲਪ ਕਰਨ। ਤੇ ਇੱਥੇ ਤੁਸੀਂ ਦੇਖੋ ਕਾਫੀ ਟਾਈਮ ਲੈ ਜਾਂਦਾ ਹੈ ਖੋਆ। ਸੋ ਆਪਾਂ ਲੱਗੇ ਹੋਏ ਸੀ ਸਵੇਰੇ, ਆਪਾਂ ਟਾਈਮ ਦੇ ਨਾਲ ਹੀ ਮਤਲਬ ਰੱਖ ਦਿੱਤਾ ਸੀ ਦੁੱਧ ਤੇ 11, 11:30 ਵਜੇ ਤੱਕ ਇਹ ਕੰਪਲੀਟ ਹੋ ਗਿਆ ਸੀ ਜੀ। ਤੇ ਬਹੁਤ ਵਧੀਆ ਖੋਆ ਵੱਜਾ ਸੀ ਤੇ ਬਹੁਤ ਸੋਹਣੀ ਮਠਿਆਈ ਤਿਆਰ ਹੋਈ ਆ। ਉਹ ਤੁਸੀਂ ਲਾਸਟ ਵਿੱਚ ਦੇਖਿਓ, ਬਹੁਤ ਵਧੀਆ ਟੇਸਟੀ ਹੋਈ ਆ ਮਠਿਆਈ ਤਿਆਰ। ਤੇ ਇੱਥੇ ਆਪਾਂ ਸੋ ਇੱਥੇ ਆਪਾਂ ਇੱਕ ਲਿਆਂਦਾ ਸੀ ਜੁੱਟ ਤੇ ਉਹਨੂੰ ਆਪਾਂ ਬਿੱਲੀ ਕਸ ਕਰਕੇ ਪਾ ਲਾਂਗੇ ਜੀ ਤੇ ਬਿੱਲੀ ਕਸ ਕਰਕੇ ਰੱਖ ਲਾਂਗੇ। ਤੇ ਉਸ ਤੋਂ ਬਾਅਦ ਆਪਾਂ ਛੋਟੇ ਪੰਜ ਛੇ ਛੁਹਾਰੇ ਲਏ ਸੀ, ਉਹਨਾਂ ਦੀ ਛੋਟੀ ਛੋਟੀ ਕਟਿੰਗ ਕਰਕੇ ਉਹਨਾਂ ਨੂੰ ਰੱਖ ਲਿਆ ਸੀ। ਤੇ ਬਹੁਤ ਵਧੀਆ ਤੇ ਬਹੁਤ ਸਵਾਦ ਮਠਿਆਈ ਤਿਆਰ ਹੁੰਦੀ ਹੈ ਜੀ। ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਦਿਆ ਕਰੋ ਬਣਾ ਕੇ। ਤੇ ਇੱਥੇ ਖੋਆ ਵੱਜ ਚੁੱਕਾ ਹੈ ਤੇ ਕਾਫੀ ਟਾਈਮ ਲੱਗ ਗਿਆ ਸੀ ਖੋਏ ਨੂੰ। ਤੇ ਵੈਸੇ ਤਾਂ ਆਪਾਂ ਟਾਈਮ ਨਾਲ ਲੱਗ ਗਏ ਸੀ ਸਵੇਰੇ ਮਾਰਨਿੰਗ ਟਾਈਮ, ਤੇ 11 ਵਜੇ ਤੱਕ, 11:30 ਵਜੇ ਤੱਕ ਖੋਆ ਕੰਪਲੀਟ ਹੋ ਗਿਆ ਸੀ। ਤੇ ਕਿਉਂਕਿ ਟਾਈਮ ਨਾਲ ਹੀ ਆਪਾਂ ਅੱਗੇ 7:30 ਵਜੇ ਤੱਕ ਆਪਾਂ ਮਤਲਬ ਦੁੱਧ ਰੱਖਤਾ ਸੀ ਚੁੱਲ੍ਹੇ 'ਤੇ। ਸੋ ਇੱਥੇ ਮਠਿਆਈ ਤਿਆਰ ਹੋ ਗਈ ਹੈ, ਤੁਸੀਂ ਦੇਖੋ ਬਹੁਤ ਜ਼ਿਆਦਾ ਵਧੀਆ ਬਣਦੀ ਹੈ। ਸੋ ਆਪਾਂ 2 ਕਿਲੋ ਬੇਸਨ ਪਾਇਆ ਸੀ ਤੇ ਘਿਓ ਪਾਇਆ ਸੀ ਵਿੱਚ, ਆਪਾਂ ਡਾਲਡੇ ਘਿਓ ਦੇ ਵਿੱਚ ਬਣਾਈ ਆ, ਬਹੁਤ ਟੇਸਟੀ ਬਣਦੀ ਆ। ਤੁਸੀਂ ਚਾਹੋ ਤਾਂ ਦੇਸੀ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ, ਡਾਲਡੇ ਦੇ ਵਿੱਚ ਵੀ ਬਣਾ ਸਕਦੇ ਹੋ।
ਸੋ ਪਾਇਆ ਆਪਾਂ ਵੇਸਣ ਆ, ਦੇਖੋ ਤੁਸੀਂ, ਤੇ ਬਹੁਤ ਹੀ ਟੇਸਟੀ ਬਣਦਾ ਹੈ। ਸੋ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਤੇ ਸੋ ਆਪਾਂ ਇਹਦੇ ਵਿੱਚ ਪਾ ਲਿਆ ਕਿਉਂਕਿ ਬਰਤਨ ਨਹੀਂ ਸੀ ਕੋਈ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਪੀਸ ਬਣੇ ਆ। ਸੋ ਗਾਇਸ, ਇਹ ਆਪਾਂ ਬਣਾਈ ਹੈ ਮਠਿਆਈ ਤੇ ਬਹੁਤ ਹੀ ਜ਼ਿਆਦਾ ਟੇਸਟੀ ਤੇ ਬਹੁਤ ਜਿਵੇਂ ਦੁਕਾਨਾਂ ਤੋਂ ਨਹੀਂ ਬਣੀ ਮਿਲਦੀ, ਇਵੇਂ ਦੀ ਮਠਿਆਈ ਬਣੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈ। ਸੋ ਤੁਸੀਂ ਜ਼ਰੂਰ ਬਣਾਇਓ ਆਪਣੇ ਬੱਚਿਆਂ ਲਈ ਤੇ ਬੱਚਿਆਂ ਨੂੰ ਦਿਓ ਸਿਆਲ ਲਈ ਬਣਾ ਕੇ, ਤੇ ਬੱਚਿਆਂ ਨੂੰ ਦਿਓ ਸਿਆਲ ਲਈ ਬਣਾ ਕੇ ਵਧੀਆ ਤੋਂ ਵਧੀਆ ਮਠਿਆਈ। ਤੇ ਕੁਝ ਜ਼ਿਆਦਾ ਗਰਮ ਚੀਜ਼ਾਂ ਨਹੀਂ ਪਾਈਆਂ ਹੈਗੀਆਂ ਤੇ ਨਾਰਮਲ ਬਣਾਈ ਆ ਇਹਦੇ ਵਿੱਚ ਮਠਿਆਈ, ਉਹ ਮੈਂ ਪਿੱਛੇ ਦੱਸਿਆ। ਸੋ ਤੁਸੀਂ ਜ਼ਰੂਰ ਬਣਾ ਕੇ ਦਿਓ। ਸੋ ਗਾਇਸ, ਅੱਜ ਦੀ ਵੀਡੀਓ ਜੇ ਥੋੜੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਬੱਚਿਆਂ ਨੂੰ ਵਧੀਆ ਵਧੀਆ ਮਠਿਆਈ ਬਣਾ ਕੇ ਦਿਓ, ਕਿਉਂਕਿ ਸਿਆਲ ਆ ਤੇ ਸਿਆਲ ਦੇ ਵਿੱਚ ਹਮੇਸ਼ਾ ਬੱਚੇ ਵੀ ਮੰਗਦੇ ਆ ਨਾ ਮਾਰਨਿੰਗ ਟਾਈਮ ਕਿ ਸਾਨੂੰ ਕੁਝ ਚਾਹ ਦੇ ਨਾਲ ਖਾਣਾ, ਦੁੱਧ ਦੇ ਨਾਲ ਜਾਂ ਚਾਹ ਦੇ ਨਾਲ ਖਾਣਾ ਹੈ, ਬੱਚੇ ਜਿੱਦ ਕਰਦੇ ਆ। ਸੋ ਇਦਾਂ ਦੀਆਂ ਮਠਿਆਈਆਂ ਬਣਾ ਕੇ ਦਿਓ ਆਪਣੇ ਬੱਚਿਆਂ ਨੂੰ ਸਰਦੀਆਂ ਲਈ। ਤੇ ਜ਼ਿਆਦਾ ਮੈਂ ਗਰਮ ਚੀਜ਼ਾਂ ਵਿੱਚ ਨਹੀਂ ਪਾਈਆਂ ਹੈਗੀਆਂ, ਸਿਰਫ ਇੱਕ ਜੁੱਟ ਪਾਇਆ ਤੇ ਥੋੜੇ ਜਿਹੇ ਮੈਂ ਪਾਏ ਆ ਛੁਹਾਰੇ, ਥੋੜੇ ਜਿਹੇ ਮੈਂ ਪਾਏ ਆ ਛੁਹਾਰੇ, ਬਸ ਇਹ ਤੋਂ ਜ਼ਿਆਦਾ ਕੁਝ ਨਹੀਂ ਪਾਇਆ ਹੈਗਾ। ਤੇ ਇਦਾਂ ਦੀ ਤੁਸੀਂ ਮਤਲਬ ਨੋਰਮਲ ਬਣਾ ਕੇ ਆਪਣੇ ਬੱਚਿਆਂ ਨੂੰ ਖਿਲਾ ਸਕਦੇ ਹੋ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਆ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਕਰ ਲਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਸੋਹਣੀ ਜਿਹੀ ਵੀਡੀਓ ਦੇ ਨਾਲ। Bye bye.